ਅੰਮ੍ਰਿਤਸਰ ਦੇ ਵਿੱਚ ਇੱਕ Blast ਹੋਇਆ ਜਿਸ ਨੂੰ ਅਜੇ ਤੱਕ ਜਾਣਕਾਰੀ ਮੁਤਾਬਕ ਦੱਬ ਲਿਆ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਐਜ਼ ਸੱਚ ਕੋਈ ਇਨਫੋਰਮੇਸ਼ਨ ਅਜੇ ਤੱਕ ਉਸ ਬਾਰੇ ਸਾਂਝੀ ਨਹੀਂ ਕੀਤੀ ਗਈ, ਪਰ ਅਸਲ ਵਿੱਚ ਉਹ Blast ਹੋਇਆ ਕਿੱਥੇ ਹੈ, ਉਸ ਨੂੰ ਕਈ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਦੱਸੇ ਦੱਸਦੇ ਪਏ ਆ, ਦੱਸਿਆ ਜਾ ਰਿਹਾ। ਕਈ ਕਹਿ ਰਿਹਾ ਕਿ ਦਰਬਾਰ ਸਾਹਿਬ ਤੋਂ ਬਾਹਰ ਹੋਇਆ, ਉਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਵੀ ਹੋਇਆ। ਬਹੁਤ ਕੁਝ ਇਸ ਵੇਲੇ ਚੱਲਦਾ ਪਿਆ, ਪਰ ਇਸ ਮੈਟਰ ਬਾਰੇ ਜਿਸ ਨੇ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕੀਤੀ ਹੈ, ਸਿਮਰਨਜੀਤ ਸਿੰਘ, ਆਪ ਆਰਟੀਆਈ ਐਕਟਿਵਿਸਟ ਨੇ, ਉਹ ਸਾਡੇ ਨਾਲ ਮੌਜੂਦ ਨੇ। ਸਿਮਰਨਜੀਤ ਸਿੰਘ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਜੀ, thank you ਜੀ।
ਇਹ ਪੂਰੇ ਮੈਟਰ ਦੇ ਉੱਤੇ ਪਹਿਲਾਂ ਝਾਤ ਮਾਰਦੇ ਆ। ਇਹ Blast ਜਿਹੜਾ ਹੋਇਆ, ਅਜੇ ਤੱਕ ਇਹ ਕਲੀਅਰ ਨਹੀਂ ਹੈ ਕਿ ਇਹ ਕਿੱਥੇ ਹੋਇਆ। ਪਹਿਲਾਂ ਤਾਂ ਤੁਸੀਂ ਇਹ ਦੱਸਿਓ ਕਿ ਕੀ ਇਹ ਦਰਬਾਰ ਸਾਹਿਬ ਦੇ ਵਿੱਚ ਹੋਇਆ ਜਾਂ ਉਹਦੇ ਬਾਹਰ ਹੋਇਆ, ਇਹ ਕਲੀਅਰ ਕੀਤਾ ਜਾਵੇ।
ਦੇਖੋ ਜੀ, ਪਹਿਲੇ ਸਾਰਿਆਂ ਨੂੰ ਇਹ ਬਹੁਤ ਕਨਫਿਊਜ਼ਨ ਰਹੀ ਵੀ ਇਹ ਕਿੱਥੇ ਹੋਇਆ, ਕਿਉਂਕਿ ਸਰਕਾਰ ਔਰ ਪੁਲਿਸ ਦਾ ਕੋਈ ਵੀ ਬੰਦਾ ਬੋਲਣ ਨੂੰ ਤਿਆਰ ਨਹੀਂ ਸੀਗਾ ਔਰ ਨਾ ਹੀ ਇਹ ਗੱਲ ਕਲੀਅਰ ਕੀਤੀ ਜਾ ਰਹੀ ਸੀ। ਬਟ ਜਿੱਦਾਂ ਕਿ ਹੁਣ ਆਫਟਰ ਦੀ ਪ੍ਰੈਸ ਨੋਟ ਜਿਹੜਾ ਜਾਰੀ ਹੋਇਆ, ਇਹ ਗੱਲ ਕਲੀਅਰ ਹੋ ਗਈ ਕਿ ਇਹ ਪੁਲਿਸ ਸਟੇਸ਼ਨ ਐਸਐਸਓਸੀ ਜਿਹੜਾ ਮਾਲ ਮੰਡੀ ਵਿੱਚ ਮੌਜੂਦ ਹੈ, ਇਹ ਇਹ Blast ਉੱਥੇ ਹੋਇਆ। ਔਰ ਇਹ ਪਹਿਲੇ ਇੰਟਰਨਲ ਇਨਫੋਰਮੇਸ਼ਨ ਵੀ ਆ ਚੁੱਕੀ ਸੀ ਔਰ ਪਲੱਸ ਇਸ ਤੋਂ ਬਾਅਦ ਹੁਣ ਜਿਹੜਾ ਪੁਲਿਸ ਦਾ ਪ੍ਰੈਸ ਨੋਟ ਹੋਇਆ, ਉਸ ਤੋਂ ਕਲੀਅਰ ਹੋ ਗਈ। ਔਰ ਇਹ ਦਰਬਾਰ ਸਾਹਿਬ ਦੇ ਬਹੁਤ ਹੀ ਜ਼ਿਆਦਾ ਦੂਰੀ ਤੇ ਨਹੀਂ ਹੈ। ਜਦੋਂ ਅਸੀਂ ਗੂਗਲ ਦੇ ਵਿੱਚ ਇਹਨੂੰ ਦੇਖਦੇ ਹਾਂ ਤੇ ਅਪਰੋਕਸੀਮੇਟਲੀ ਜਿਹੜਾ ਇਹ ਮੌਜੂਦਾ ਥਾਣਾ, ਇਹ ਨੀਅਰ ਅਬਾਊਟ ਢਾਈ ਕਿਲੋਮੀਟਰ ਦੇ ਕਰੀਬ ਦੂਰ ਹੈ ਕਿ ਉੱਥੇ ਇੱਕ ਆਈਡੀ Blast ਹੋ ਜਾਂਦਾ ਇਹ ਹੈ।
ਔਰ ਇਹਨੂੰ ਦੱਬ ਲਿਆ ਗਿਆ, ਵੱਡੀ ਗੱਲ ਇਹ ਹੈ, ਹੈਰਾਨੀ ਦੀ ਗੱਲ ਇਹ ਹੈ ਕਿ ਇਹਨੂੰ ਦੱਬ ਲਿਆ ਗਿਆ। ਇਹਦੇ ਬਾਰੇ ਗੱਲ ਕਰੀਏ।
ਦੇਖੋ ਜੀ, ਅੱਗੇ ਵੀ ਇਹ ਚੀਜ਼ਾਂ ਬਹੁਤ ਵਾਰ ਸਾਹਮਣੇ ਆਉਂਦੀਆਂ ਕਿ ਬੰਬ Blast ਹੁੰਦਾ, ਬਾਅਦ ਉਹਨੂੰ ਜਿਹੜਾ ਖਬਰ ਨੂੰ ਮੋਲਡ ਕਰ ਦਿੱਤਾ ਜਾਂਦਾ। ਗੁਮਟਾਲੇ ਥਾਣੇ Blast ਹੋਇਆ ਸੀ ਇੱਕ, ਸਾਰੀ ਮੀਡੀਆ 'ਚ ਇਹ ਗੱਲ ਆਈ ਸੀ ਕਿ ਉਦੋਂ ਇਹ ਕਹਿੰਦੇ ਜੀ ਕਾਰ ਦਾ ਰੇਡੀਏਟਰ ਫਟਿਆ। ਪਹਿਲੇ ਦਿਨ ਜਦੋਂ Blast ਹੋਇਆ, ਇਹਨਾਂ ਨੇ ਇਹੀ ਰੌਲਾ ਪਾਇਆ, ਕਾਰ ਦਾ ਰੇਡੀਏਟਰ ਫਟਿਆ, Blast ਹੋਇਆ। ਉਹ ਤੋਂ ਪੰਜ ਛੇ ਦਿਨ ਬਾਅਦ ਡੀਜੀਪੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਔਰ ਕਹਿੰਦੇ ਜੀ ਕਿ ਜਿਹੜਾ ਬੰਬ ਫਟਿਆ ਸੀਗਾ, ਉਹਦੇ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ। ਛੇ ਦਿਨ ਪਹਿਲੇ ਉੱਥੇ ਜਿਹੜਾ ਹੈਗਾ ਰੇਡੀਏਟਰ Blast ਹੁੰਦਾ, ਛੇ ਦਿਨ ਬਾਅਦ ਉਹਦੇ ਹੀ ਮਤਲਬ ਰੈਫਰੈਂਸ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਜਾਂਦੀ ਕਿ ਬੰਬ Blast ਹੋਇਆ ਸੀ। ਉਸੇ ਤਰ੍ਹਾਂ ਇਹਨਾਂ ਨੇ ਇਸ ਗੱਲ ਨੂੰ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਕੇ ਦੱਬਣ ਦੀ ਕੋਸ਼ਿਸ਼ ਕੀਤੀ। ਜਿਹੜਾ ਕਿ ਇਹ Blast ਹੈ ਦਸ ਤਰੀਕ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਹੁੰਦਾ ਔਰ ਗਿਆਰਾਂ ਤਰੀਕ ਨੂੰ ਡੀਜੀਪੀ ਸਾਹਿਬ ਖੁਦ ਅੰਮ੍ਰਿਤਸਰ ਵਿਜ਼ਿਟ ਕਰਦੇ ਨੇ, ਅਲੱਗ-ਅਲੱਗ ਸਪੌਟਸ ਵਿਜ਼ਿਟ ਕਰਦੇ ਆ, ਜਿੱਥੋਂ ਇਹ ਵੀ ਦੇਖਿਆ ਜਾ ਸਕਦਾ ਵੀ ਹੋ ਸਕਦਾ ਕਿ ਜਿੱਥੋਂ ਬੰਬ ਰਿਕਵਰ ਹੋਇਆ, ਕਿਉਂਕਿ ਇਹ ਬੰਬ ਰਿਕਵਰ ਜਿਹੜਾ ਹੈ ਉਹ ਐਸਐਸਓ ਥਾਣੇ ਤੋਂ ਨਹੀਂ ਹੋਇਆ, ਇਹ ਰਿਕਵਰੀ ਪਲੇਸ ਹੋਰ ਹੈ, ਇਹਨੂੰ ਇੱਥੇ ਲੈ ਕੇ ਆਂਦਾ ਸੀ ਜਿੱਥੇ Blast ਹੋ ਗਿਆ ਜੀ। ਜਿਹੜੀ ਐਕਚੁਅਲ ਸਥਿਤੀ
ਨਹੀਂ, ਮਤਲਬ ਇਹ ਇਹ ਸਮਝ ਨਹੀਂ ਆਇਆ, ਰਿਕਵਰੀ ਪਲੇਸ ਹੋਰ ਹੈ, ਜਿੱਥੇ Blast ਹੋਇਆ ਉਹ ਹੋਰ ਹੈ, ਤੇ ਇਹ ਡਿਸਟੈਂਸ ਕਿੰਨੇ ਕਵਰ ਕੀਤਾ, ਕੌਣ ਲੈ ਕੇ ਆਇਆ, ਬਹੁਤ ਸਾਰੇ ਸਵਾਲ ਖੜ ਜਾਂਦੇ ਫਿਰ।
ਸਰ, ਇਹ ਸਾਰੇ ਜਿਹੜੇ ਸਵਾਲ ਹੈ, ਇਹ ਪੁਲਿਸ ਬੜੀ ਚਲਾਕੀ ਨਾਲ ਆਪਣੇ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਸਵਾਲਾਂ ਨੂੰ ਲੁਕੋ ਗਈ ਹੈ। ਤੁਸੀਂ ਪ੍ਰੈਸ ਨੋਟ ਪੜ੍ਹੋਗੇ, ਉਹਦੇ 'ਚ ਨਾ ਇਹ ਗੱਲ ਕਲੀਅਰ ਕੀਤੀ ਗਈ ਹੈ ਕਿ ਜਿਹੜੀ ਇਹ ਆਈਡੀ ਕਿੱਥੋਂ ਬਰਾਮਦ ਹੋਈ ਸੀ। ਜਿਹੜੇ ਉਹਨਾਂ ਨੇ ਦੋ ਗ੍ਰਨੇਡ ਦਾ ਰੈਫਰੈਂਸ ਦਿੱਤਾ ਹੈ ਕਿ ਆਈਡੀ ਦੇ ਨਾਲ ਬਰਾਮਦ ਹੋਏ, ਇਹ ਪੁਲਿਸ ਨੇ ਕਿੱਥੋਂ ਬਰਾਮਦ ਕੀਤੇ ਸੀ? ਇਹ ਗੱਲ ਬੜੀ ਚਲਾਕੀ ਨਾਲ ਇਸ ਗੱਲ ਨੂੰ ਲੁਕੋ ਲਿਆ ਗਿਆ ਔਰ ਇਹ ਵੀ ਗੱਲ ਦੇ ਬਾਰੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ ਕਿ ਉਹ ਕਿੰਨੇ ਕਿਲੋਮੀਟਰ ਦੂਰੋਂ ਲੈ ਕੇ ਤੁਹਾਨੂੰ ਕੀ ਇਹੋ ਜਿਹੀ ਲੋੜ ਪੈ ਗਈ ਸੀ ਕਿ ਤੁਸੀਂ ਐਸਐਸਓਸੀ ਥਾਣੇ ਹੀ ਲੈ ਕੇ ਆਏ, ਕਿਉਂਕਿ ਦੇਖੋ, ਐਸਐਸਓਸੀ ਥਾਣਾ ਇੱਕ ਮਾਲ ਮੰਡੀ ਦੇ ਬਿਲਕੁਲ ਵਿੱਚ ਹੈ ਔਰ ਮਾਲ ਮੰਡੀ ਦਾ ਜਿਹੜਾ ਹੈਗਾ ਸੰਗੀਨ ਏਰੀਆ ਔਰ ਉਹਦੇ ਵਿੱਚ ਮਤਲਬ ਕਾਫੀ ਰਸ਼ ਰਹਿੰਦਾ ਹੈ। ਮਤਲਬ ਇੱਕ ਸ਼ਹਿਰ ਦਾ ਏਰੀਆ, ਰਸ਼ ਵਾਲਾ ਬਾਜ਼ਾਰ ਟਾਈਪ ਏਰੀਆ ਮਾਲ ਮੰਡੀ, ਉੱਥੇ ਬਹੁਤ ਰਸ਼ ਰਹਿਣਾ ਔਰ ਜਦੋਂ ਤੁਸੀਂ ਜਿੱਥੋਂ ਰਿਕਵਰ ਕਰਕੇ ਰੋਡ ਦੇ ਉੱਤੋਂ ਗੱਡੀ 'ਚ ਲੈ ਕੇ ਆਏ ਹੋ, ਖੁਦਾ ਨਾ ਖਾਸਤਾ ਕਿਤੇ ਰਸਤੇ 'ਚ ਬਲਾਸਟ ਹੋ ਜਾਂਦਾ, ਗੱਡੀ ਵਿੱਚ ਕਿੰਨੇ ਬੰਦੇ ਬੈਠੇ ਸੀ, ਉਹਨਾਂ ਦੀ ਸਾਰੀ ਲਾਈਫ ਨੂੰ ਰਿਸਕ 'ਚ ਪਾਇਆ। ਔਰ ਫਿਰ ਜਿਹੜਾ ਹੈਗਾ ਕੰਸੀਲਮੈਂਟ ਕਰਨੀ ਗਵਰਨਮੈਂਟ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਗੱਲ ਨੂੰ ਕੰਸੀਲਮੈਂਟ ਕਰਨੀ, ਨਾ ਦੱਸਣਾ, ਮੀਡੀਆ 'ਚ ਪ੍ਰੈਸ ਨੋਟ ਹੁਣ ਵੀ ਜਾਰੀ ਕੀਤਾ, ਜੇ ਉਦਣ ਜਾਰੀ ਕਰ ਦਿੰਦੇ। ਹੁਣ ਇੰਨਾ ਰੌਲਾ ਪਿਆ, ਜਦੋਂ ਐਨ ਆਈ ਏ ਨੇ ਡੀਜੀਪੀ ਨੂੰ ਲੈਟਰ ਲਿਖਿਆ, ਅਸੀਂ ਇੱਕ ਲੈਟਰ ਲਿਖਿਆ ਐਨ ਆਈ ਏ ਨੂੰ ਕਿ ਜਿਹੜਾ ਕੰਸੀਲਮੈਂਟ ਹੈ ਜੀ, ਪੰਜਾਬ ਪੁਲਿਸ ਕੁਝ ਦੱਸ ਨਹੀਂ ਰਹੀ, ਇਹਦੀ ਜਿਹੜੀ ਇਨਵੈਸਟੀਗੇਸ਼ਨ ਐਨ ਆਈ ਏ ਤੋਂ ਕਰਾਈ ਜਾਵੇ। ਹਾਈ ਕੋਰਟ ਵਿੱਚ ਵੀ ਪਟੀਸ਼ਨ ਪਾਈ ਹੈ ਜਿਹੜੀ, ਉਹਦੇ ਵਿੱਚ ਵੀ ਪਾਰਟੀ ਬਣਾਇਆ ਐਨ ਆਈ ਏ ਨੂੰ। ਜਦੋਂ ਇਹ ਸਾਰਾ ਕੁਝ ਹੁੰਦਾ ਤੇ ਸਾਨੂੰ ਐਨ ਆਈ ਏ ਵਾਲੇ ਦੱਸਦੇ ਆ ਕਿ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਇੱਕ ਲੈਟਰ ਇਸ਼ੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸਾਰੇ ਕੇਸ ਦਾ ਸਪਸ਼ਟੀਕਰਨ ਵੀ ਮੰਗਿਆ ਔਰ ਇਹ ਵੀ ਇਹ ਐਨ ਆਈ ਏ ਚੰਡੀਗੜ੍ਹ ਤੋਂ ਇੱਕ ਲੈਟਰ ਇਸ਼ੂ ਹੋਇਆ ਜੀ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਠੀਕ ਹੈ ਨਾ ਜੀ।
ਇਹ ਐਨਆਈਏ ਨੇ ਮੰਗਿਆ।
ਆਪਾਂ Home Department, Government of India ਨੂੰ ਵੀ ਲੈਟਰਸ ਪਾਈਆਂ ਬਈ ਇਹ ਕੰਸੀਲਮੈਂਟ ਕੀਤੀ ਜਾ ਰਹੀ ਹੈ ਔਰ ਕਰੀਬ ਕਰੀਬ ਜੋ ਸਾਡੀ ਇਨਫੋਰਮੇਸ਼ਨ ਹੈਗੇ ਆ, ਹੋਰ ਵੀ ਆਈਡੀਜ਼ ਬਰਾਮਦ ਹੋਈਆਂ, ਜਿਹੜਾ ਕਿ ਕਦੀ ਇਹ ਟਾਇਰ ਬਲਾਸਟ ਦਾ ਨਾਂ ਦੇ ਦਿੰਦੇ ਆ, ਕਦੀ ਇਹ ਰੇਡੀਏਟਰ ਬਲਾਸਟ ਦਾ ਨਾਂ ਦੇ ਦਿੰਦੇ ਆ ਔਰ ਬਹੁਤ ਕੁਝ ਛੁਪਾਇਆ ਜਾ ਰਿਹਾ ਜਿਹੜਾ ਕਿ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਸੋ ਇਸ ਤੋਂ ਸਾਰਾ ਜਦੋਂ ਇਹ ਇਹਨਾਂ ਨੇ ਦੇਖਿਆ ਵੀ ਹੁਣ ਰੌਲਾ ਪੈ ਰਿਹਾ, ਕਦੀ ਐਨ ਆਈ ਏ ਪੁੱਛ ਰਹੀ ਹੈ, ਕਦੀ Home Department Government of India ਤੋਂ ਪੁੱਛਿਆ ਜਾ ਰਿਹਾ ਹੈ, ਤੇ ਅੰਡਰ that circumstances ਇਹ ਪ੍ਰੈਸ ਨੋਟ ਇਸ਼ੂ ਕੀਤਾ ਜਾਂਦਾ, ਜਿਹਦੇ ਵਿੱਚ ਕਿ ਇੱਕ ਗੱਲ ਤੇ ਇਹ ਮੰਨ ਗਏ ਨਾ ਕਿ ਬੰਬ ਬਲਾਸਟ ਹੋਇਆ ਸੀਗਾ, ਜੋ ਕਿ ਪਹਿਲੇ ਇਹ ਭੱਜ ਰਹੇ ਸੀ ਉਸ ਗੱਲ ਤੋਂ, ਪਹਿਲੇ ਇਹ ਗੱਲ ਮੰਨਦੇ ਹੀ ਨਹੀਂ ਸੀ ਪਏ। ਜਦੋਂ ਅਸੀਂ ਵੀ ਇਹਨਾਂ ਨੂੰ ਫੋਨ ਕੀਤੇ ਪੁੱਛਣ ਵਾਸਤੇ ਜਿਹੜੇ ਪੁਲਿਸ ਪ੍ਰਸ਼ਾਸਨ ਨੂੰ ਅੰਮ੍ਰਿਤਸਰ, ਔਰ ਇਹ ਮੰਨਣ ਨੂੰ ਤਿਆਰ ਨਹੀਂ ਸੀ ਔਰ ਅੱਗੇ ਇਹ ਇਹੋ ਜਿਹੀਆਂ ਗੱਲਾਂ ਕਹਿੰਦੇ ਸੀ, ਨਹੀਂ ਜੀ, ਤੁਹਾਨੂੰ ਕਿਸੇ ਨੇ ਮਿਸਗਾਈਡ ਕਰਤਾ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ ਜੀ। ਸੋ ਇਹ ਸਾਰੀਆਂ ਗੱਲਾਂ ਨੂੰ ਜਿਹੜਾ ਇਹਨਾਂ ਨੇ ਆਪ ਹੀ ਮੰਨ ਲਿਆ ਕਿ ਅਸੀਂ ਪਹਿਲੇ ਝੂਠ ਬੋਲ ਰਹੇ ਸੀ।
ਅੱਛਾ, ਇਹਦੇ ਵਿੱਚ ਇੱਕ ਨੌਜਵਾਨ ਦਾ ਵੀ ਜ਼ਿਕਰ ਆਉਂਦਾ ਹੈ, ਜੋ ਨੌਜਵਾਨ ਇੱਥੇ ਕਪੂ ਕਰਤਾਰਪੁਰ ਲਾਗੇ ਰਹਿਣ ਵਾਲਾ ਹੈ, ਉਹਦੀ ਕੀ ਇਨਵੋਲਵਮੈਂਟ ਰਹੀ ਹੈ, ਹੁਣ ਉਹਦੇ ਹਾਲਾਤ ਕੀ ਹੈ? ਕਿਉਂਕਿ ਸੁਣਨ ਨੂੰ ਆਇਆ ਸੀ ਕਿ ਉਹ ਹਸਪਤਾਲ ਦੇ ਵਿੱਚ ਦਾਖਲ ਹੈ ਇਸ ਵੇਲੇ।
ਹਾਂਜੀ, ਇੱਕ ਜਿਹੜਾ ਗੁਰਪ੍ਰੀਤ ਸਿੰਘ ਜੋ ਕਿ I R B ਦਾ ਹੀ ਮੁਲਾਜ਼ਮ ਸੀਗਾ ਔਰ ਬੰਬ ਡਿਫਿਊਜ਼ਲ ਸਕੁਆਡ ਟੀਮ ਦੇ ਵਿੱਚ ਸੀ, ਉਹਨੂੰ ਬੁਲਾਇਆ ਜਾਂਦਾ ਜਦੋਂ ਇਹਨਾਂ ਨੂੰ ਆਈਡੀ ਬਰਾਮਦ ਹੁੰਦੀ ਹੈ। ਉੱਥੇ ਹੁਣ ਸਰਕਮਸਟੈਂਸਿਸ ਤਾਂ ਦੇਖੋ ਇਨਕੁਆਇਰੀ ਦਾ ਪਾਰਟ ਹੈ ਵੀ ਕਿਹੜੇ ਕੌਂਸੀਕੁਐਂਸਿਸ ਸੀ, ਕਿਹੜੇ ਸਰਕਮਸਟੈਂਸਿਸ ਸੀ ਕਿ ਉਹ ਆਈਡੀ ਬਲਾਸਟ ਹੋ ਗਈ ਔਰ ਉਹਦੇ ਵਿੱਚ ਉਹ ਗੰਭੀਰ ਜ਼ਖਮੀ ਹੋਇਆ। ਔਰ ਉਹਦੇ ਨਾਲ ਇਹ ਵੀ ਇਨਫੋਰਮੇਸ਼ਨ ਹੈ, ਕੁਝ ਮੁਲਾਜ਼ਮ ਹੋਰ ਵੀ ਜ਼ਖਮੀ ਹੋਏ ਆ। ਇੱਕ ਉਹਦੇ ਨਾਲ ਇੱਕ ਹੋਰ ਮੁਲਾਜ਼ਮ ਸੀਗਾ ਜਿਹਦੀ ਬਾਂਹ ਪੂਰੀ ਫੱਟੜ ਹੋਈ ਔਰ ਬਾਰਾਂ ਉਹਦੇ ਟਾਂਕੇ ਲੱਗੇ, ਜੋ ਜਾਣਕਾਰ ਦੱਸਦੇ। ਔਰ ਉਹ ਹੁਣ ਇਸ ਟਾਈਮ ਜਿਹੜਾ ਗੁਰਪ੍ਰੀਤ ਸਿੰਘ ਹੈ, he is very seriously injured at and admitted at P G I. ਔਰ ਉਹਦੇ ਮਦਰ ਤੇ ਬ੍ਰਦਰ ਦਾ ਕਹਿਣਾ, ਜਿਨ੍ਹਾਂ ਨੂੰ ਮੈਂ ਹੁਣੇ ਹੀ ਤੁਹਾਡੇ ਤੋਂ ਪੰਦਰਾਂ ਵੀਹ ਮਿੰਟ ਪਹਿਲੇ ਪੀਏਪੀ ਮਿਲ ਕੇ ਵੀ ਆ ਰਿਹਾ, ਕਮਾਂਡੈਂਟ ਸਾਹਿਬ ਕੋ ਅਸੀਂ ਜਾ ਕੇ ਆਏ ਹਾਂ, ਬਈ ਜਿਹੜਾ ਉਹਦਾ ਟਰੀਟਮੈਂਟ, ਜਿਹੜਾ ਉਹਨਾਂ ਦੀ ਗ੍ਰੀਵੀਅੰਸ ਇਹ ਹੈ ਜੀ ਕਿ ਟਰੀਟਮੈਂਟ ਉਹਦਾ ਠੀਕ ਨਹੀਂ ਚੱਲ ਰਿਹਾ ਔਰ ਪੀਜੀਆਈ ਵਾਲੇ ਇੱਥੋਂ ਤੱਕ ਗੱਲਾਂ ਕਰ ਰਹੇ ਜੀ ਕਿ ਸਾਡੇ ਕੋਲ ਇਹਦਾ ਟਰੀਟਮੈਂਟ ਨਹੀਂ ਹੈ, ਇਹਨੂੰ ਅਸੀਂ ਡਿਸਚਾਰਜ ਕਰਨ ਲੱਗੇ ਹਾਂ। ਜੋ ਉਹਦੇ ਮਦਰ ਦਾ ਤੇ ਬ੍ਰਦਰ ਦਾ ਕਹਿਣਾ, ਉਹ ਇਸ ਕਰਕੇ ਜਲੰਧਰ ਆਏ ਸੀਗੇ ਕਿਉਂਕਿ ਉਹ ਜਿਹੜਾ ਹੈਗਾ ਪੋਸਟਡ ਜਲੰਧਰ ਕਮਾਂਡੈਂਟ ਦੇ ਅੰਡਰ ਹੀ ਪੋਸਟਡ ਸੀਗਾ ਗੁਰਪ੍ਰੀਤ ਸਿੰਘ। ਇਹ ਤੋਂ ਬਾਅਦ ਇੱਕ ਖੁਲਾਸੇ ਜਿਹੜੇ ਆ ਜੀ, ਜਿਹੜੀਆਂ ਮੈਂ ਤੁਹਾਨੂੰ ਦੋ ਚੀਜ਼ਾਂ ਹੋਰ ਦੱਸ ਦੇਣਾ ਚਾਹੁੰਦਾ ਕਿ ਪੁਲਿਸ ਨੇ ਜੋ ਲੁਕੋਈਆਂ। ਦੇਖੋ, ਦਸ ਤਰੀਕ ਨੂੰ Blast ਹੁੰਦਾ ਔਰ ਦਸ ਤਰੀਕ ਨੂੰ ਇੱਕ press note Punjab sovereignty alliance ਵਾਲੇ ਵੀ ਜਾਰੀ ਕਰਦੇ ਆ। ਇਹ ਪ੍ਰੈਸ ਨੋਟ ਦੀ ਕਾਪੀ ਮੇਰੇ ਕੋਲ ਹੈ, ਇਹ ਤੁਸੀਂ ਦਿਖਾ ਵੀ ਸਕਦੇ ਹੋ ਆਪਣੇ ਪਬਲਿਕ ਨੂੰ। ਔਰ ਇਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਇਹਦੀ ਜ਼ਿੰਮੇਵਾਰੀ ਲਈ।
ਓਕੇ, ਜ਼ਿੰਮੇਵਾਰੀ ਲਈ ਐਜ਼ ਇਨ ਕਿ Blast ਦੀ?
ਕਿ Blast ਦੀ ਜ਼ਿੰਮੇਵਾਰੀ ਲੈਂਦੇ ਆ ਜੀ ਉਹ। ਉਹਨਾਂ ਨੇ Blast ਦੀ ਜ਼ਿੰਮੇਵਾਰੀ ਲਈ ਹੈ ਕਿ ਜੀ ਇਹ ਜੋ ਆਈਈਡੀ ਅਟੈਕ ਅਤੇ ਫਾਇਰਿੰਗ
ਫਰੈਂਡ।
ਘਰਿੰਡਾ ਪੁਲਿਸ ਸਟੇਸ਼ਨ ਤੇ ਹੋਇਆ, ਉਸ ਦੀ ਜ਼ਿੰਮੇਵਾਰੀ ਪੰਜਾਬ ਸੋਵਰਨਿਟੀ ਅਲਾਇੰਸ ਵੱਲੋਂ ਲਈ ਜਾਂਦੀ ਹੈ।
ਮੈਂ ਮੈਂ ਇੱਥੇ ਰੁਕਣਾ ਚਾਹੁੰਦਾ, ਯਾਨੀ ਕਿ ਆਈਈਡੀ Blast ਵੀ ਹੋਇਆ ਤੇ ਉੱਥੇ ਫਾਇਰਿੰਗ ਵੀ ਹੋਈ ਹੈ, ਕ੍ਰਾਸ ਫਾਇਰ ਹੋਇਆ ਉੱਥੇ?
ਦੇਖੋ, ਜੋ ਕ੍ਰਾਸ ਫਾਇਰ ਨਹੀਂ ਇਹਦੇ ਵਿੱਚ ਜ਼ਿਕਰ ਹੈਗਾ, ਫਾਇਰਿੰਗ ਦਾ ਜ਼ਿਕਰ ਹੈ।
ਫਾਇਰਿੰਗ ਹੋਈ ਹੈ।
ਜੋ ਇਹ ਕਹਿੰਦੇ ਆ ਕਿ ਥਾਣੇ ਗੋਲੀਆਂ ਚਲਾਈਆਂ ਇਹਨਾਂ ਨੇ, ਗੋਲੀਆਂ ਚਲਾਈਆਂ, ਆਈਈਡੀ ਬਰਾਮਦ ਹੋਈ ਹੈ। ਆਈਈਡੀ ਇਹ ਕਹਿੰਦੇ ਜੀ ਕਿ ਆਈਈਡੀ Blast ਹੋਇਆ ਔਰ ਇਹਨਾਂ ਦਾ ਇਹ ਕਹਿੰਦੇ ਨੇ ਸਾਨੂੰ ਨਹੀਂ ਪਤਾ ਇਹਦੇ ਪਿੱਛੇ ਕੀ ਸੱਚਾਈ ਹੈ। ਅਸੀਂ ਐਨਆਈਏ ਨੂੰ ਕਹਿੰਦੇ ਇਸ ਗੱਲ ਦੀ ਤਫਤੀਸ਼ ਕਰਨ ਬਈ ਕੀ ਇਹਨਾਂ ਦੇ ਕਹਿਣ ਮੁਤਾਬਕ ਘਰਿੰਡੇ ਹੋਇਆ, ਉਹਨਾਂ ਦੇ ਕਹਿਣ ਮੁਤਾਬਕ ਪੰਜਾਬ ਪੁਲਿਸ ਕੀ ਕਹਿੰਦੀ ਹੈ, ਕਿਉਂਕਿ ਉਹ ਇਹ ਕਹਿੰਦੇ ਜੀ Blast ਐਸਐਸਓ ਹੋਇਆ। ਉਹਨਾਂ ਨੇ ਇਹ ਕੋਈ ਜ਼ਿਕਰ ਨਹੀਂ ਕੀਤਾ ਕਿ ਆਈਈਡੀ ਰਿਕਵਰ ਕਿੱਥੋਂ ਹੋਈ ਹੈ, ਗ੍ਰਨੇਡ ਰਿਕਵਰ ਕਿੱਥੋਂ ਹੋਇਆ। ਇਹ ਉਹ ਇਸ ਗੱਲ ਤੇ ਸਾਇਲੈਂਟ ਨੇ। ਔਰ ਇਹ ਹਮਲਾ ਕਿਸੇ ਬੇਗੁਨਾਹ ਦੇ ਖਿਲਾਫ ਨਹੀਂ, ਸਗੋਂ ਸਿਸਟਮ ਦੇ ਖਿਲਾਫ ਹੈ, ਜੋ ਨੌਜਵਾਨਾਂ ਤੇ ਤਸ਼ੱਦਦ ਕਰਕੇ ਉਹਨਾਂ ਦੇ ਫੇਕ ਐਨਕਾਊਂਟਰ ਅਤੇ ਖਾਲਿਸਤਾਨੀ ਆਵਾਜ਼ ਨੂੰ ਦਬਾਉਣ ਤੋਂ ਬਾਜ਼ ਨਹੀਂ ਆ ਰਿਹਾ, ਜਿਹਦੇ ਕਰਕੇ ਉਹ ਅਲੱਗ-ਅਲੱਗ ਥਾਣਿਆਂ ਤੇ ਹਮਲਾ ਕਰਕੇ ਇੱਕ ਸਰਕਾਰ ਨੂੰ ਸੁਚੇਤ ਕਰ ਰਹੇ ਨੇ। ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਇਹਨਾਂ ਕੰਮਾਂ ਤੋਂ ਬਾਜ਼ ਨਾ ਆਏ ਤਾਂ ਤੁਹਾਡੇ ਨਾਲ ਵੀ ਇਹੋ ਸਲੂਕ ਸਾਡੇ ਵੱਲੋਂ ਕੀਤਾ ਜਾਵੇਗਾ। ਹੁਣ ਸਮਾਂ ਬਦਲ ਗਿਆ ਹੈ, ਨੌਜਵਾਨੋ ਇਕੱਠੇ ਹੋ ਕੇ ਸਿਸਟਮ ਦੇ ਖਿਲਾਫ ਲੜਾਈ ਲੜੀਏ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਇਹਦੇ ਵਿੱਚ ਹੋਰ ਵੀ ਲਿਖੀਆਂ ਔਰ ਇਹਦੇ ਵਿੱਚ ਬੜਾ ਸਾਫ਼ ਲਿਖਿਆ ਕਮਾਂਡਰ ਇਨ ਚੀਫ ਜੱਸਾ ਸਿੰਘ ਆਜ਼ਾਦ। ਹੁਣ ਸਾਨੂੰ ਨਹੀਂ ਪਤਾ ਜੱਸਾ ਸਿੰਘ ਆਜ਼ਾਦ ਕੌਣ ਹੈ, ਕਿੱਥੋਂ ਆਪਰੇਟ ਕਰ ਰਿਹਾ, ਕਿੱਥੋਂ ਨਹੀਂ ਕਰ ਰਿਹਾ। ਇਹ ਹੁਣ ਜੱਸਾ ਸਿੰਘ ਆਜ਼ਾਦ ਹੀ ਦੱਸ ਸਕਦੇ ਨੇ ਕਿ ਕਿਉਂ ਨਹੀਂ ਉਹ ਲੋਕਾਂ ਦੇ ਸਾਹਮਣੇ ਆ ਰਹੇ।
ਇਹ ਤੁਹਾਨੂੰ ਕਿੱਥੋਂ ਮਿਲਿਆ ਵੈਸੇ ਪ੍ਰਸ਼ਨ?
ਇਹ ਸਰ ਇੰਟਰਨਲੀ ਸਰ ਹੈਗਾ ਜੀ, ਇਹ ਕਈ ਬੰਦਿਆਂ ਨੂੰ ਉਹਨਾਂ ਨੇ ਭੇਜਿਆ, ਜਿਹੜਾ ਕਈ ਆਫੀਸਰਸ ਨੂੰ ਭੇਜਿਆ ਗਿਆ ਪੁਲਿਸ, ਇਹ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੇ ਦਸ ਤਰੀਕ ਨੂੰ ਈਮੇਲ ਵੀ ਕੀਤਾ ਸੀਗਾ, ਲੇਕਿਨ ਪੁਲਿਸ ਨੇ ਇਹ ਵੀ ਦਬਾ ਲਿਆ। ਔਰ ਉਹਨਾਂ ਨੇ ਇਸ ਤੋਂ ਬਾਅਦ ਇੱਕ ਹੋਰ ਪੱਚੀ ਤਰੀਕ ਨੂੰ ਵੀ ਜਾਰੀ ਕੀਤਾ। ਆਫਟਰ ਸਾਡੀ ਜਿਹੜੀ ਤੁਸੀਂ ਇੰਟਰਵਿਊ ਸੁਣੀ ਨਾ, ਉਸ ਤੋਂ ਬਾਅਦ ਇਹ ਪੱਚੀ ਤਰੀਕ ਨੂੰ ਇੱਕ ਹੋਰ ਜਾਰੀ ਕਰਦੇ ਨੇ।
ਅੱਛਾ, ਤੁਹਾਡੀ ਇੰਟਰਵਿਊ ਤੋਂ ਬਾਅਦ?
ਤੁਹਾਡਾ ਇਹਦੇ ਵਿੱਚ ਇੰਟਰਵਿਊ ਦਾ ਜ਼ਿਕਰ ਵੀ ਹੈਗਾ, ਇਹਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ।
ਓਕੇ, ਠੀਕ ਹੈ ਜੀ।
ਔਰ ਇਹਦੇ ਵਿੱਚ ਇਹ ਕਹਿੰਦੇ ਨੇ ਥਾਣੇ ਵਿੱਚ ਇਸ ਅਟੈਕ ਤੋਂ ਪਹਿਲਾਂ ਅਸੀਂ ਫਾਇਰਿੰਗ ਕੀਤੀ ਤੇ ਫਿਰ ਇੱਕ ਆਈਡੀ Blast ਕੀਤਾ ਹੈ, ਜਿਸ ਵਿੱਚ ਦੋ ਪੁਲਿਸ ਵਾਲੇ ਤੇ ਇੱਕ ਇਹਨਾਂ ਦਾ ਟਾਊਟ ਥਾਂ ਤੇ ਮਾਰੇ ਗਏ। ਹੁਣ ਦੇਖੋ ਪੁਲਿਸ ਸੱਚ ਬੋਲ ਰਹੀ ਕਿ ਇਹ ਸੱਚ ਬੋਲ ਰਹੇ ਆ, ਇਹ ਤਾਂ ਦੇਖੋ ਇੱਕ ਜਾਣਕਾਰੀ ਦਾ ਵਿਸ਼ਾ ਹੈ। ਉਹਨਾਂ ਦੇ ਮੁਤਾਬਕ ਇੱਕੋ ਬੰਦਾ ਜ਼ਖਮੀ ਹੋਇਆ ਕਿ ਜਿਹੜਾ ਪੀਜੀਆਈ ਪਿਆ।
ਨਹੀਂ, ਮਤਲਬ ਜੇ ਇਹ ਇਹਦੇ 'ਚ ਜੋ ਲਿਖਿਆ ਹੈ ਉਹ ਹੋਇਆ, ਤੇ ਫਿਰ ਇਸ ਦਾ ਮਤਲਬ ਇਹ ਮੰਨ ਲਈਏ ਕਿ ਪੁਲਿਸ ਨੇ ਫਾਇਰਿੰਗ ਵੀ ਲੁਕਾਈ ਹੈ, ਮੁੜ ਕੇ ਆਈਈਡੀ Blast ਵੀ ਲੁਕਾਇਆ।
ਬਿਲਕੁਲ ਜੀ ਬਿਲਕੁਲ। ਦੇਖੋ ਪੁਲਿਸ ਜਿਹੜੀ ਹੈਗੀ ਹੈ ਬਹੁਤ ਚੀਜ਼ਾਂ ਲੁਕਾ ਰਹੀ ਹੈ। ਇਹ ਇੱਕ ਖੁਦ ਹੀ ਜਾਂਚ ਦਾ ਵਿਸ਼ਾ ਬਣਦਾ ਜਾ ਰਿਹਾ ਕਿ ਜੇਕਰ ਇਹਨਾਂ ਨੇ ਹੁਣ ਸਤਾਈ ਤਰੀਕ ਨੂੰ ਪ੍ਰੈਸ ਨੋਟ ਜਾਰੀ ਕੀਤਾ, ਮੈਂ ਇਹ ਕਹਿੰਦਾ ਕਿ ਬੰਬ ਬਲਾਸਟ ਹੋਇਆ ਦਸ ਤਰੀਕ ਦਾ, ਤੁਸੀਂ ਉਸੇ ਚੀਜ਼ ਦਾ ਹੀ ਸਤਾਈ ਤਰੀਕ ਨੂੰ ਇੱਕ ਪ੍ਰੈਸ ਨੋਟ ਖੁਦ ਜਾਰੀ ਕਰਕੇ ਇਹ ਗੱਲ ਮੰਨਦੇ ਪਏ ਹੋ ਕਿ ਅਸੀਂ ਐਫ ਆਈ ਆਰ ਵੀ ਦਰਜ ਕੀਤੀ, ਬਾਈ ਨੰਬਰ ਮੁਕੱਦਮਾ ਕਹਿੰਦੇ ਜੀ ਦਰਜ ਕੀਤਾ, ਤੇ ਫਿਰ ਇਹ ਸਾਰੀਆਂ ਚੀਜ਼ਾਂ ਮੀਡੀਆ ਤੋਂ ਪਬਲਿਕ ਤੋਂ ਲੁਕਾਉਣ ਦੀ ਕੀ ਲੋੜ ਪੈ ਗਈ ਸੀ? ਜੇ ਤੁਸੀਂ ਸਾਰਾ ਕੁਝ ਬਚਾਅ ਕਰ ਹੀ ਲਿਆ ਸੀ, ਇੱਕ ਬੰਦਾ ਫੱਟੜ ਹੋਇਆ, ਉਹ ਤਾਂ ਹੁਣ ਵੀ ਨਹੀਂ ਗੱਲ ਲੁਕੀ, ਤੁਸੀਂ ਹੁਣ ਵੀ ਆਪਣੇ ਪ੍ਰੈਸ ਨੋਟ 'ਚ ਮੰਨਦੇ ਹੀ ਪਏ ਹੋ ਵੀ ਸਾਡਾ ਇੱਕ ਬੰਦਾ ਜਿਹੜਾ ਜ਼ਖਮੀ ਹੋ ਗਿਆ। ਤੇ ਇਹ ਮਤਲਬ ਇਹਦੇ ਵਿੱਚ ਇੱਕ ਖੁਦ ਹੀ ਕਨਫਿਊਜ਼ਨ ਕ੍ਰੀਏਟ ਕੀਤੀ ਕਰ।
ਉਹਨਾਂ ਨੇ ਇੱਕ ਕਿਹਾ ਕਿ ਤੁਸੀਂ ਤਾਂ ਇਹ ਵੀ ਕਿਹਾ ਕਿ ਹੁਣ ਉਸ ਤੋਂ ਇਲਾਵਾ ਵੀ ਹੋਰ ਲੋਕ ਨੇ ਜਿਹੜੇ ਫੱਟੜ ਹੋਏ ਨੇ ਉੱਥੇ।
ਦੇਖੋ ਜੀ, ਆਹ ਤੇ ਮੈਂ ਤੇ ਦੱਸ ਰਿਹਾ, ਮੈਂ ਤੇ ਪ੍ਰੈਸ ਨੋਟ ਦੇ ਕਰਕੇ ਕਹਿ ਰਿਹਾ, ਮੈਨੂੰ ਨਾ ਤਾਂ ਕਿਸੇ ਨੇ ਦੱਸਿਆ। ਇੱਕ ਬੰਦੇ ਦਾ ਤੇ ਮੈਂ ਸ਼ੋਰ ਕਹਿੰਦਾ ਜਿਹਦੀ ਬਾਂਹ ਤੇ ਬਾਰਾਂ ਟਾਂਕੇ ਲੱਗੇ ਆ, ਉਹਦਾ ਤੇ ਮੈਨੂੰ ਸ਼ੋਰ ਹੈ, ਕਿਉਂਕਿ ਉਹ ਬੰਦਾ ਵੀ ਉਹ ਬੰਦੇ ਨੇ ਵੀ ਸਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਬਟ ਇਹ ਜਿਹੜਾ ਹੁਣ ਸਤਾਈ ਤਰੀਕ ਨੂੰ ਪ੍ਰੈਸ ਨੋਟ ਜਾਰੀ ਹੋਇਆ, ਇਹਦੇ ਵਿੱਚ ਤਾਂ ਉਹ ਸਾਫ਼ ਲਿਖਦੇ ਪਏ ਨੇ ਖੁਦ ਹੀ। ਹੁਣ ਇਹ ਨਹੀਂ ਪਤਾ ਇਹ ਸੱਚ ਹੈ ਝੂਠ ਹੈ, ਪਰ ਗੱਲ ਇਹ ਹੈ ਜੇ ਆਪਾਂ ਇਹਨਾਂ ਦੀ ਗੱਲ ਮੰਨੀਏ ਕਿ ਪਹਿਲੇ ਦਸ ਤਰੀਕ ਦਾ ਇਹਨਾਂ ਨੇ ਆਹ ਜਿਹੜਾ ਭੇਜਿਆ ਸੀਗਾ, ਇਹ ਵੀ ਪ੍ਰੈਸ ਨੋਟ ਦਸ ਤਰੀਕ ਦਾ ਜਾਰੀ ਹੈ, ਜਿਹਦੇ 'ਚ ਇਹਨਾਂ ਨੇ ਉਦੋਂ ਵੀ ਜ਼ਿੰਮੇਵਾਰੀ ਲਈ ਵੀ ਅਸੀਂ ਕੀਤਾ, ਇਹ ਵੀ ਲੁਕੋਇਆ ਗਿਆ। ਉਸ ਤੋਂ ਬਾਅਦ ਇਹ ਹੁਣ ਸਤਾਈ ਤਰੀਕ ਨੂੰ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਿਹਾ ਦਸ ਦਸ ਅਗਸਤ ਨੂੰ ਵੀ ਅਸੀਂ ਪੰਜਾਬੀ ਮੀਡੀਆ ਨੇ ਖਬਰ ਨਹੀਂ ਲਾਈ, ਨੋਟ ਜਾਰੀ ਕੀਤਾ ਸੀ। ਪਰ ਸਵਾ ਉਹ ਗੱਲ ਇਹ ਹੈ ਜੀ ਮੀਡੀਆ ਤੱਕ ਪਹੁੰਚੀ ਨਹੀਂ, ਕਿਉਂਕਿ ਪੁਲਿਸ ਇਹਨਾਂ ਨੂੰ ਪੁਲਿਸ ਜਦੋਂ ਪ੍ਰੈਸ ਨੋਟ ਜਾਰੀ ਕਰਦੀ ਇਸ ਚੀਜ਼ ਦਾ ਜ਼ਿਕਰ ਕਰਦੀ, ਜਦੋਂ ਪੁਲਿਸ ਨੇ ਗੱਲ ਦੱਬ ਲਈ ਤਾਂ ਮੀਡੀਆ ਕੀ ਕਰੇ? ਇਹ ਮੀਡੀਆ ਨੂੰ ਹੁਣ ਦੇਖੋ ਗੱਲ ਚੱਕਣੀ ਚਾਹੀਦੀ ਹੈ ਕਿ ਇਹ ਖੁਦ ਪੰਜਾਬ ਸਰਕਾਰ ਦੀ ਇੱਕ ਨੈਤਿਕ ਜ਼ਿੰਮੇਵਾਰੀ ਵੀ ਹੈਗੀ ਹੈ ਕਿ ਜੇ ਕੋਈ ਗੱਲ ਹੁੰਦੀ ਹੈ ਤੇ ਉਹ ਮੀਡੀਆ ਦੇ ਸਾਹਮਣੇ ਲੈ ਕੇ ਆਏ, ਕਿਉਂਕਿ ਦੇਖੋ ਆਮ ਜਨਤਾ ਨੂੰ ਇਨਫੋਰਮੇਸ਼ਨ ਪਹੁੰਚਾਉਣ ਦਾ ਸਾਧਨ ਕੀ ਹੈ? ਮੀਡੀਆ। ਮੀਡੀਆ ਖਬਰ ਲਾਏਗੀ ਤੇ ਆਮ ਜਨਤਾ ਨੂੰ ਪਤਾ ਲੱਗੇਗਾ। ਇਹਨਾਂ ਨੇ ਅੱਜ ਤੱਕ ਇਹ ਨਹੀਂ ਦੱਸਿਆ ਕਿ ਆਈਡੀ ਕਿਸ ਸ਼ੇਪ 'ਚ ਸੀ, ਕਿਉਂਕਿ ਹੁਣ ਦੇਖੋ ਮੈਨੂੰ ਤਾਂ ਨਹੀਂ ਪਤਾ ਕਿ ਆਈਡੀ ਕਿਸ ਸ਼ੇਪ ਸੀ, ਟਿਫਨ ਬੰਬ ਵੀ ਹੋ ਸਕਦਾ, ਹੋਰ ਵੀ ਕੋਈ ਹੋ ਸਕਦਾ। ਔਰ ਜੇ ਇਹ ਜਾਗਰੂਕ ਹੀ ਨਹੀਂ ਕਰਨਗੇ ਲੋਕਾਂ ਨੂੰ, ਮੰਨ ਲਓ ਬਾਹਰ ਕਿਤੇ ਹੋਰ ਜਗ੍ਹਾ ਤੇ ਪਿਆ ਹੋਇਆ, ਦੇਖੋ, ਕੋਈ ਆਈਈਡੀ ਕਿਸੇ ਵੀ ਸ਼ੇਪ 'ਚ ਹੋ ਸਕਦੀ ਹੈ, ਤਾਂ ਹੀ ਉਹਨੂੰ ਇੱਕ ਆਈਈਡੀ ਕਹਿੰਦੇ ਆ ਬਈ ਉਹ ਕਿਸੇ ਵੀ ਸ਼ੇਪ 'ਚ, ਕਿਸੇ ਵੀ ਫਾਰਮ 'ਚ ਹੋ ਸਕਦੀ ਹੈ। ਤੇ ਸਾਨੂੰ ਜੇ ਜਾਗਰੂਕ ਹੀ ਨਹੀਂ ਕਰਨਗੇ, ਲੋਕਾਂ ਨੂੰ ਜਾਗਰੂਕ ਹੀ ਨਹੀਂ ਕਰਨਗੇ, ਲੋਕੀ ਫਿਰ ਦੇਖ ਕੇ ਤਾਂ ਹੀ ਇਨਫੋਰਮੇਸ਼ਨ ਦੇਣਗੇ ਨਾ ਵੀ ਇੱਥੇ ਫਲਾਣੀ ਜਗ੍ਹਾ ਕੋਈ ਇਹੋ ਜਿਹੀ ਵਸਤੂ ਪਈ ਹੈ ਜੀ, ਸ਼ੱਕੀ ਹੈ। ਕੋਈ ਜਾਗਰੂਕਤਾ ਅਭਿਆਨ ਨਹੀਂ ਚਲਾਇਆ ਗਿਆ, ਕੋਈ ਮੀਡੀਆ ਨੂੰ ਦੱਸਿਆ ਨਹੀਂ ਗਿਆ। ਉਸ ਬਜਾਏ ਕਿ ਪੰਜਾਬ ਸੋਵਰਨਿਟੀ ਅਲਾਇੰਸ ਵਾਰ-ਵਾਰ ਪ੍ਰੈਸ ਨੋਟ ਜਾਰੀ ਕਰ ਰਿਹਾ ਤੇ ਬਈ ਇੰਨੇ ਬੰਦੇ ਫੱਟੜ ਹੋਏ। ਇਹਦੇ 'ਚ ਤਾਂ ਉਹਨਾਂ ਨੇ ਗਿਆਰਾਂ ਬੰਦੇ ਕਹਿ ਤੇ ਫੱਟੜ ਹੋਏ, ਇਹਦੇ 'ਚ ਗਿਆਰਾਂ ਬੰਦੇ ਉਹ ਕਰਦੇ ਕਲੇਮ ਫੱਟੜ ਹੋਏ ਦੇ। ਸੋ ਇਹ ਗੱਲ ਜਿਹੜੀ ਹੈਗੀ, ਇਹ ਸਾਰਾ ਹੀ ਮਤਲਬ ਐਨ ਆਈ ਏ ਦੀ ਜਾਂਚ ਦਾ ਵਿਸ਼ਾ, ਕਿਉਂਕਿ ਸਟੇਟ ਪੁਲਿਸ ਹੈ ਜਿਹੜੀ ਇਹ ਜਾਂਚ ਪ੍ਰੋਪਰ ਨਹੀਂ ਕਰ ਰਹੀ।
ਅੱਛਾ, ਇਹਦੇ ਨਾਲ ਜਿਸ ਨੌਜਵਾਨ ਦੀ ਆਪਾਂ ਗੱਲ ਕਰ ਰਹੇ ਸੀ ਜਿਹੜਾ ਫੱਟੜ ਹੋਇਆ, ਇਹ ਵੀ ਸੁਣਨ ਨੂੰ ਮਿਲਿਆ, ਕੱਲ ਅਸੀਂ ਕਿਸੇ ਪੁਲਿਸ ਦੇ ਸਾਬਕਾ ਅਧਿਕਾਰੀ ਦੇ ਨਾਲ ਬੈਠੇ ਸੀ, ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਉਸ ਨੂੰ ਪਹਿਲਾਂ ਚੁੱਪ ਚਪੀਤੇ ਕਿਸੇ ਪ੍ਰਾਈਵੇਟ ਹਸਪਤਾਲ ਦਾਖਲ ਕਰਾਤਾ, ਉੱਥੋਂ ਫਿਰ ਅੱਗੇ ਮੁੜ ਕੇ ਪੀਜੀਆਈ ਲੈ ਗਏ।
ਦੇਖੋ ਜੀ, ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਰੌਲਾ ਨਾ ਪਏ, ਕਿਉਂਕਿ ਜੇ ਇਹ ਪਹਿਲੇ ਪੀਜੀਆਈ ਜਾਂ ਸਰਕਾਰੀ ਹਸਪੀਟਲ ਲੈ ਕੇ ਜਾਂਦੇ ਰੌਲਾ ਪੈਣਾ ਸੀ। ਇਹ ਉਹਨੂੰ ਪਹਿਲੇ ਅਮਨਦੀਪ ਹਸਪੀਟਲ ਲੈ ਕੇ ਜਾਂਦੇ ਨੇ ਔਰ ਪੂਰਾ ਪੂਰਾ ਜ਼ੋਰ ਲਗਾਇਆ ਜਾਂਦਾ ਕੋਸ਼ਿਸ਼ ਕਰਕੇ ਵੀ ਉਹਦਾ ਟਰੀਟਮੈਂਟ ਉੱਥੇ ਹੀ ਹੋ ਜਾਵੇ। ਜਦੋਂ ਉੱਥੇ ਟਰੀਟਮੈਂਟ ਨਹੀਂ ਹੋਇਆ ਤਾਂ ਫਿਰ ਅੱਗੇ ਪੀਜੀਆਈ ਰੈਫਰ ਕੀਤਾ ਗਿਆ। ਨਹੀਂ ਤਾਂ ਪਹਿਲੇ ਉੱਥੇ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਿਸੇ ਦਾ ਸ਼ੱਕ ਨਹੀਂ ਜਾਊਗਾ, ਕੋਈ ਬੰਦਾ ਨਹੀਂ ਜਾਏਗਾ, ਉੱਥੇ ਚਾਰ ਮੁਲਾਜ਼ਮ ਬਾਹਰ ਤੈਨਾਤ ਕਰ ਦਿਆਂਗੇ। ਔਰ ਇਸ ਗੱਲ ਦਾ ਤੁਹਾਨੂੰ ਮੈਂ ਦੱਸਾਂ, ਇਹ ਜਿਹੜਾ ਉਹਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਸ ਗੱਲ ਦਾ ਜ਼ਿਕਰ ਪੰਜਾਬ ਸੋਵਰਨਿਟੀ ਅਲਾਇੰਸ ਦੇ ਜਿਹੜਾ ਨੋਟ ਇਹਨਾਂ ਨੇ ਜਾਰੀ ਕੀਤਾ ਇਹ 'ਚ ਵੀ ਹੈਗਾ। ਕਹਿੰਦੇ ਜੀ ਇਹ ਸਰਕਾਰੀ ਡੈਸ਼ ਪੁਲਿਸ ਅਫਸਰ ਜ਼ਖਮੀ ਹੋਏ ਪੁਲਿਸ ਵਾਲਿਆਂ ਦੇ ਘਰਦਿਆਂ ਨੂੰ ਵੀ ਡਰਾ ਧਮਕਾ ਕੇ ਅਤੇ ਲਾਲਚ ਦੇ ਕੇ ਚੁੱਪ ਕਰਾ ਰਹੇ ਹਨ। ਸੋ ਇਹ ਗੱਲ ਸੱਚਾਈ ਹੈ, ਕਿਉਂਕਿ ਮੈਂ ਹੁਣੇ ਪਰਿਵਾਰ ਨੂੰ ਮਿਲ ਕੇ ਆਇਆ, ਉਹ ਬਹੁਤ ਸਹਿਮ ਦੇ ਮਾਹੌਲ 'ਚ ਹੈ, ਬੋਲਣ ਨੂੰ ਤਿਆਰ ਨਹੀਂ ਹੈਗੇ। ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ
ਨਹੀਂ, ਇਹ ਗੱਲ ਸੱਚ ਹੈ, ਤੁਸੀਂ ਮਿਲ ਕੇ ਆਏ ਹੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਉਹ ਬਹੁਤ ਅੰਡਰ ਪ੍ਰੈਸ਼ਰ ਨੇ। ਉਹਨਾਂ ਦੇ ਪਰਿਵਾਰ ਨੂੰ ਅਲੱਗ-ਅਲੱਗ ਤਰੀਕਿਆਂ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ। ਧਮਕੀ ਸਿੱਧੀ ਇਹ ਨਹੀਂ ਹੁੰਦੀ ਵੀ ਗੱਲਾਂ ਗੱਲਾਂ 'ਚ ਧਮਕਾਇਆ ਜਾ ਰਿਹਾ ਵੀ ਜੇ ਤੁਸੀਂ ਮੀਡੀਆ 'ਚ ਗਏ, ਜੇ ਤੁਸੀਂ ਇੱਦਾਂ ਕੀਤਾ ਤਾਂ ਇਹ ਵੀ ਹੋ ਸਕਦਾ, ਉਹ ਵੀ ਹੋ ਸਕਦਾ। ਇੱਦਾਂ ਦੀਆਂ ਜਿਹੜੀਆਂ ਵੇਗ ਥ੍ਰੈਟਸ, ਕਿਉਂਕਿ ਦੇਖੋ ਇੱਕ ਬੰਦਾ ਜਿਹਨੂੰ ਕਾਨੂੰਨ ਦੀ ਜਾਣਕਾਰੀ ਨਹੀਂ ਹੈਗੀ ਉਹ ਇਹ ਗੱਲਾਂ ਤੋਂ ਡਰਦਾ। ਹੁਣ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ, ਪੰਦਰਾਂ ਮਿੰਟ ਉਹਨਾਂ ਨੂੰ ਕਿਹਾ ਵੀ ਕੋਈ ਸਾਨੂੰ ਇੱਕ ਛੋਟੀ ਜਿਹੀ ਕੋਈ ਵੀਡੀਓ ਰਿਕਾਰਡਿੰਗ ਕਰ ਲੈਂਦੇ ਹੋ ਜਾਂ ਕੁਛ ਵੀ ਇੱਦਾਂ ਦਾ, ਬਟ ਉਹ ਬੋਲਣ ਨੂੰ ਨਹੀਂ ਤਿਆਰ। ਉਹ ਬਹੁਤ ਉਹ ਅੰਡਰ ਟਰਮੈਂਡਸ ਪ੍ਰੈਸ਼ਰ ਹੈਗੇ ਨੇ। ਔਰ ਮਤਲਬ ਮੈਂ ਸੋਚਦਾ ਕਿ ਇਹ ਬਹੁਤ ਮਾੜੀ ਗੱਲ ਹੈ, ਇੱਕ ਬੰਦੇ ਦੀ ਤੁਸੀਂ ਜ਼ਬਾਨ, ਇੱਕ ਬੰਦੇ ਦੀ ਜ਼ਬਾਨ ਨੂੰ ਦਬਾਉਣਾ, ਜੋ ਬੋਲਣਾ ਚਾਹੁੰਦਾ ਉਹਨੂੰ ਮੀਡੀਆ 'ਚ ਨਹੀਂ ਆਉਣ ਦੇਣਾ, ਵੀ ਇਹ ਇਹ ਕਿੱਥੋਂ ਦਾ ਇਨਸਾਫ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਜਦੋਂ ਇੱਕ ਆਪਣਾ ਮੁਲਕ ਆਜ਼ਾਦ ਹੋ ਚੁੱਕਾ, ਉਦੋਂ ਵੀ ਤੁਸੀਂ ਲੋਕਾਂ ਲੋਕਾਂ ਨੂੰ ਕੀ ਮੈਂ ਕਹਾਂਗਾ ਆਪਣੇ ਪੁਲਿਸ ਮੁਲਾਜ਼ਮਾਂ ਦਾ ਪਰਿਵਾਰ ਹੈ, ਪੁਲਿਸ ਮੁਲਾਜ਼ਮਾਂ ਦਾ ਪਰਿਵਾਰ ਹੈ ਤੇ ਤੁਹਾਡਾ ਆਪਣਾ ਪਰਿਵਾਰ ਹੀ ਹੈ, ਜਿਨ੍ਹਾਂ ਨੂੰ ਤੁਸੀਂ ਡਰਾ ਧਮਕਾ ਕੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਹੈਗਾ ਦਬਾਉਣਾ ਚਾਹ ਰਹੇ ਹੋ। ਸੋ ਉਹ ਫਿਰ ਵੀ ਥੋੜ੍ਹਾ ਬਹੁਤਾ ਬੋਲ ਜਾਂਦੇ ਨੇ, ਰੋਂਦੇ ਨੇ, ਬੋਲ ਜਾਂਦੇ, ਕਿਉਂਕਿ ਉਹਨਾਂ ਤੋਂ ਆਪਣੇ ਮੁੰਡੇ ਦੀ ਹਾਲਾਤ ਨਹੀਂ ਦੇਖੀ ਜਾ ਰਹੀ, ਹਾਲਤ ਨਹੀਂ ਦੇਖੀ ਜਾ ਰਹੀ ਵੀ ਉਹ ਕਿੱਦਾਂ ਤੜਪ ਰਿਹਾ ਉੱਥੇ, ਨਹੀਂ ਦੇਖਿਆ ਜਾਂਦਾ।
ਜੀ, ਤੇ ਉੱਥੇ ਉਹਦਾ ਇਲਾਜ ਵੀ ਹੁਣ ਤੁਸੀਂ ਕਹਿ ਰਹੇ ਹੋ ਕਿ ਨਹੀਂ ਹੋ ਰਿਹਾ।
ਦੇਖੋ ਜੀ, ਸਾਨੂੰ ਤਾਂ ਉੱਥੇ ਮਿਲਣ ਨਹੀਂ ਦਿੰਦੇ ਪੀਜੀਆਈ, ਬਟ ਜੋ ਉਹਦੇ ਮਦਰ, ਬ੍ਰਦਰ, ਇੱਕ ਉਹਨਾਂ ਦਾ ਦੋਸਤ ਸੀ ਨਾਲ ਉਹਦੇ ਬ੍ਰਦਰ ਦਾ ਜਿਹੜਾ ਉਹ ਬਿਜ਼ਨਸ ਕਰਦੇ ਇਕੱਠੇ, ਉਹ ਆਏ ਸੀਗੇ, ਉਹ ਕਹਿੰਦੇ ਜੀ ਉਹਦਾ ਇਲਾਜ ਨਹੀਂ ਠੀਕ ਚੱਲਦਾ ਪਿਆ ਤੇ ਅਸੀਂ ਰੋਜ਼ ਕਦੀ ਕਿਸੇ ਨੂੰ ਮਿਲਦੇ ਹਾਂ, ਕਦੀ ਕਿਸੇ ਨੂੰ ਮਿਲਦੇ ਹਾਂ, ਬਟ ਸੈਟਿਸਫਾਈਡ ਜਿਹੜਾ ਹੈਗਾ ਇਲਾਜ ਨਹੀਂ ਹੋ ਪਾ ਰਿਹਾ, ਨਾ ਉਹਦੇ ਅੱਖਾਂ ਦਾ ਟਰੀਟਮੈਂਟ ਕੀਤਾ ਜਾ ਰਿਹਾ। ਜਿਹੜੀਆਂ ਮੇਨ ਗੱਲ ਆ ਅੱਖਾਂ ਅੱਖਾਂ ਦੀ ਗੱਲ ਆ, ਅੱਖਾਂ ਉਹਦੀਆਂ ਦੇਖਣ ਯੋਗ ਨਹੀਂ ਹੈਗੀਆਂ। ਜੋ ਅਸੀਂ ਸਾਨੂੰ ਫੋਟੋਜ਼ ਆਈਆਂ, ਪਿਕਚਰਸ ਆਈਆਂ, ਬਹੁਤ ਤਰਸਯੋਗੀ ਹਾਲਾਤ ਦੇ ਵਿੱਚ ਉਹ ਪੀਜੀਆਈ ਪਿਆ ਹੋਇਆ। ਔਰ ਮੈਨੂੰ ਉਹ ਕਹਿੰਦੇ ਜੀ ਕਿ ਸਾਨੂੰ ਸਵੇਰੇ ਉਹਦੇ ਮਦਰ ਕਹਿੰਦੇ ਮੈਨੂੰ ਫੋਨ ਆ ਗਿਆ ਬਈ ਅਸੀਂ ਇਹਨੂੰ ਡਿਸਚਾਰਜ ਕਰਨ ਲੱਗੇ ਹਾਂ, ਸਾਡੇ ਕੋਲ ਇਸ ਤੋਂ ਬਾਅਦ ਇੰਨਾ ਹੀ ਇਲਾਜ ਸੀ ਜਿਹੜਾ ਕਰਤਾ ਤੇ ਤੁਸੀਂ ਇਹਨੂੰ ਲੈ ਜਾਓ।
ਇਹ ਪੀਜੀਆਈ ਵਾਲੇ ਕਹਿ ਰਹੇ।
ਇਹ ਪੀਜੀਆਈ, ਮੈਨੂੰ ਨਹੀਂ ਪਤਾ ਉਹਨਾਂ ਨੂੰ ਕਿਹਨਾਂ ਨੇ ਕਿਹਾ, ਉਹ ਕਹਿੰਦੇ ਸਾਨੂੰ ਫੋਨ ਆ ਗਿਆ। ਪੀਜੀ ਪੀਜੀਆਈ ਤੋਂ ਕਿਹਦਾ ਫੋਨ ਆਇਆ ਇਹ ਨਹੀਂ ਪਤਾ ਹੁਣ ਸਾਨੂੰ। ਉਹ ਕਹਿੰਦੇ ਜੀ ਸਾਨੂੰ ਇਦਾਂ ਕਰਕੇ ਫੋਨ ਆਇਆ ਤਾਂ ਕਰਕੇ ਅਸੀਂ ਆਏ ਹਾਂ ਵੀ ਕਮਾਂਡੈਂਟ ਸਾਹਿਬ ਨੂੰ ਕਿਹਾ ਸਾਰਾ। ਫਿਰ ਹੁਣ ਉਹਨਾਂ ਨੇ ਕਮਾਂਡੈਂਟ ਜਿਹੜੇ ਹੈਗੇ ਉਹਨਾਂ ਨੇ ਆਪਣੀ ਕੋਈ ਟੀਮ ਦੇ ਬੰਦੇ ਭੇਜੇ ਨਾਲ ਪੀਜੀਆਈ ਉਹਨਾਂ ਦੇ ਵੀ ਨਹੀਂ ਤੁਹਾਨੂੰ ਡਿਸਚਾਰਜ ਕਰਦੇ। ਪਰ ਸਵਾਲ ਇਹ ਨਹੀਂ ਹੈ ਕਿ ਡਿਸਚਾਰਜ ਕਰਨਾ ਕਿ ਨਹੀਂ ਕਰਨਾ, ਸਵਾਲ ਇਹ ਹੈ ਕਿ ਜੇ ਪੀਜੀਆਈ ਕੋਈ ਇਲਾਜ ਹੈਗਾ ਤੇ ਕਰੇ, ਨਹੀਂ ਹੈਗਾ ਤੇ ਸਾਫ਼ ਨਾ ਕਰੇ। ਸਰਕਾਰ ਦੇ ਦਬਾਅ 'ਚ ਆ ਕੇ ਉਹਨੂੰ ਚਾਰ ਦਿਨ ਹੋਰ ਲੰਮੇ ਪਾਈ ਰੱਖੋ ਤੇ ਇਲਾਜ ਉਹਦਾ ਹੋਵੇ ਨਾ, ਉਹ ਕੋਈ ਹੱਲ ਨਹੀਂ ਹੈਗਾ।
ਅੱਛਾ ਸਰ, ਸਵਾਲ ਇਹ ਖੜ ਜਾਂਦਾ ਕਿਉਂਕਿ ਪਿੱਛੇ ਜੀ ਦਰਬਾਰ ਸਾਹਿਬ ਨੂੰ ਧਮਕੀਆਂ ਬਹੁਤ ਆਈਆਂ, ਇਹ ਸਾਰਾ ਕੇਸ ਕੀ ਉਹਨਾਂ ਧਮਕੀਆਂ ਦੇ ਨਾਲ ਜੁੜਿਆ ਹੋਇਆ? ਇਹ ਐਕਚੁਅਲੀ ਇਹਦੀ ਸਿਗਨੀਫੀਕੈਂਸ ਵੀ ਕਾਫੀ ਹੈ, ਇਹ ਸਵਾਲ ਤੁਸੀਂ।
ਨਹੀਂ, ਦੇਖੋ ਜੀ, ਇਹਦਾ ਉਹਦੇ ਨਾਲ ਕੋਈ ਰਿਲੇਟ ਤਾਂ ਨਹੀਂ ਲੱਗ ਰਿਹਾ, ਪਰ ਜਦੋਂ ਅਸੀਂ ਪੀਆਈਐਲ ਪਾਈ ਸੀ ਉਦੋਂ ਸਾਡੇ ਇੱਕ ਦਿਮਾਗ 'ਚ ਇਹ ਗੱਲ ਆਈ ਕਿ ਮਤਲਬ ਜੋ ਉਦੋਂ ਰੌਲਾ ਪਿਆ ਕਿ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਕਿਤੇ ਹੀ ਬਲਾਸਟ ਹੋਇਆ, ਉਦੋਂ ਸਾਡੇ ਇੱਕ ਮਾਈਂਡ 'ਚ ਜਦੋਂ ਗੱਲ ਆਈ ਕਿ ਦਸ ਜੁਲਾਈ ਨੂੰ ਦਰਬਾਰ ਸਾਹਿਬ ਥ੍ਰੈਟ ਆਂਦੀ ਹੈ, ਜਿਹੜੀ ਕਿ ਪੰਜਾਬ ਪੁਲਿਸ ਅਜੇ ਤੱਕ ਵੀ ਇਹ ਲੱਭ ਨਹੀਂ ਪਾ ਰਹੀ ਕਿ ਉਹ ਈਮੇਲ ਜਿਹੜੀ ਹੈ ਉਹ ਭੇਜੀ ਕਿਹਨੇ ਸੀ, ਉਹ ਕਿੱਥੋਂ ਆਈ, ਕਿਹੜੇ ਕੰਟਰੀ ਚੋਂ ਆਈ, ਕਿਉਂਕਿ ਇੱਕ ਬਹੁਤ ਅਹਿਮ ਮੁੱਦਾ ਸੀਗਾ ਕਿ ਦਰਬਾਰ ਸਾਹਿਬ ਜਿਹੜਾ ਸਾਡਾ ਇੱਕ ਅਹਿਮ ਸਥਾਨ ਹੈ ਤੇ ਉਹਦੇ ਉਹਦੇ ਤੇ ਵੀ ਜਿਹੜਾ ਹੈਗਾ ਪੁਲਿਸ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਹੀਂ ਨਿਭਾ ਸਕੀ। ਤੇ ਸੋ ਅਸੀਂ ਇਹ ਕਿਹਾ ਸੀਗਾ ਕਿ ਦਰਬਾਰ ਸਾਹਿਬ ਦੇ ਬਿਲਕੁਲ ਕੋਲ, ਕਿਉਂਕਿ ਢਾਈ ਤਿੰਨ ਕਿਲੋਮੀਟਰ ਦੂਰ ਹੀ ਐਸਐਸਓਸੀ ਥਾਣਾ ਜਿੱਥੇ ਬਲਾਸਟ ਹੁੰਦਾ ਹੈ, ਤੇ ਅਸੀਂ ਇਹ ਕਿਹਾ ਵੀ ਦਸ ਜੁਲਾਈ ਨੂੰ ਉੱਥੇ ਥ੍ਰੈਟ ਆਂਦੀ, ਦਸ ਅਗਸਤ ਨੂੰ ਇੱਕ ਆਈਡੀ ਬਲਾਸਟ ਹੋ ਜਾਂਦਾ ਹੈ। ਔਰ ਇਹ ਕਿਹੜੀਆਂ ਸਰਕਮਸਟੈਂਸਿਸ ਸੀਗੀ, ਆਈਡੀ ਕਿੱਥੋਂ ਚੁੱਕ ਕੇ ਕਿੱਧਰ ਲੈ ਕੇ ਆਂਦੀ, ਇਹ ਤਾਂ ਹੁਣ ਪੁਲਿਸ ਦੱਸੇਗੀ ਕਿ ਗਲਿਆਰੇ 'ਚ ਸੀਗੀ ਕਿ ਗਲਿਆਰੇ ਤੋਂ ਬਾਹਰ ਸੀਗੀ ਕਿ ਕਿੱਥੋਂ ਲੈ ਕੇ ਆਏ ਹੋ। ਇਹ ਗੱਲ ਅਜੇ ਪੰਜਾਬ ਪੁਲਿਸ ਨੇ ਕਿਤੇ ਵੀ ਕਲੀਅਰ ਨਹੀਂ ਕੀਤੀ। ਤੇ ਜਿਹੜਾ ਹੈਗਾ ਕਿ ਅਸੀਂ ਇਹ ਸਾਰੀ ਜਿਹੜੀ ਗੱਲ ਹੈ ਐਨ ਆਈ ਏ ਦੇ ਅਸੀਂ ਧਿਆਨ 'ਚ ਲਿਆਂਦੀ, ਕਿਉਂਕਿ ਇੱਕ ਮੁੱਦਾ ਇਹ ਆ ਜਾਂਦਾ ਕਿ ਵੀ ਇਹ ਕਹਿੰਦੇ ਜੀ ਕਿ ਪੰਦਰਾਂ ਅਗਸਤ ਕੋਲ ਸੀ, ਲੋਕਾਂ ਨੂੰ ਅਸੀਂ ਥੋੜ੍ਹਾ ਵੀ ਸਹਿਮ ਦਾ ਮਾਹੌਲ ਨਾ ਬਣ ਜੇ ਜਾਂ ਇੱਦਾਂ, ਤੇ ਅਸੀਂ ਨਹੀਂ ਦੱਸਿਆ ਤਾਂ ਕਰਕੇ। ਔਰ ਪੰਦਰਾਂ ਅਗਸਤ ਕੋਲ ਸੀਗੀ ਠੀਕ ਹੈ, ਪਰ ਐਨ ਆਈ ਏ ਨੂੰ ਐਨ ਆਈ ਏ ਐਕਟ ਦੇ ਅਕੋਰਡਿੰਗ ਜਿਹੜਾ ਵੀ ਕੋਈ ਸ਼ਡਿਊਲ ਅਫੈਂਸ ਹੈ ਉਹਨੂੰ ਸੈਂਟਰ ਗੌਰਮੈਂਟ ਨੂੰ ਵੀ ਇਨਫੋਰਮ ਕਰਨਾ, ਐਨ ਆਈ ਏ ਨੂੰ ਵੀ ਇਨਫੋਰਮ ਕਰਨਾ। ਬਟ ਇਹਨਾਂ ਨੇ ਨਾ ਤਾਂ ਕੋਈ ਜਾਣਕਾਰੀ ਐਨ ਆਈ ਏ ਨੂੰ ਦਿੱਤੀ, ਨਾ ਇਸ ਬਾਰੇ ਕੋਈ ਜਾਣਕਾਰੀ ਸੈਂਟਰ ਗੌਰਮੈਂਟ ਨੂੰ ਦਿੱਤੀ।
ਐਕਚੁਅਲੀ ਹੈਰਾਨੀ ਦੀ ਇਹੀ ਗੱਲ ਹੈ ਕਿਉਂਕਿ ਪੰਦਰਾਂ ਅਗਸਤ ਆਉਣ ਵਾਲੀ ਸੀ, ਦਸ ਅਗਸਤ ਨੂੰ ਬਲਾਸਟ ਹੋਇਆ, ਇਹ ਤਾਂ ਔਨ the spot ਦੱਸਣ ਵਾਲੀ ਗੱਲ ਸੀ, ਸੈਂਟਰ ਦੀ ਇਨਵੋਲਵਮੈਂਟ ਚਾਹੀਦੀ ਸੀ ਇਹਦੇ 'ਚ।
ਆ ਦੇਖੋ ਜੀ, ਸੈਂਟਰ ਨੂੰ ਇਮੀਡੀਏਟਲੀ ਦੱਸਦੇ ਵੀ ਇੱਦਾਂ ਦਾ ਕੋਈ ਬਲਾਸਟ ਹੋਇਆ, ਉੱਥੇ ਸੈਂਟਰ ਫੋਰਸਿਸ ਡਿਪਿਊਟ ਕਰਾਉਂਦੇ। ਔਰ ਇਹਨਾਂ ਦਾ ਕੋਈ ਵੀ ਅੱਜ ਦੇ ਹਿਸਾਬ ਨਾਲ ਵੀ ਜੇ ਦੇਖਿਆ ਜਾਏ ਦਰਬਾਰ ਸਾਹਿਬ ਨੂੰ ਸਿਕਿਉਰ ਕਰਨ ਵਾਸਤੇ ਇਹਨਾਂ ਨੇ ਕੋਈ ਵੀ ਪ੍ਰੋਪਰ ਸਟੈਪ ਨਹੀਂ ਲਏ।
ਕਿਉਂਕਿ ਤੁਸੀਂ ਇਹ ਦੇਖੋ ਕਿ ਇੱਕ ਬੰਬ Blast ਹੁੰਦਾ, ਬੰਬ ਡਿਫਿਊਜ਼ਰ ਟੀਮ ਹੈ ਜਿਹੜੀ, ਉਹ ਪੀਏਪੀ ਜਲੰਧਰ ਤੋਂ ਬੁਲਾਈ ਜਾਂਦੀ ਹੈ, ਜਦ ਕਿ ਦਸ ਜੁਲਾਈ ਨੂੰ ਉੱਥੇ ਜਦੋਂ ਥ੍ਰੈਟ ਆਈ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਅੰਮ੍ਰਿਤਸਰ ਜਿਹੜੇ, ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਕਿ ਅਸੀਂ ਉੱਥੇ ਇੱਕ ਬੰਬ ਡਿਫਿਊਜ਼ਰ ਟੀਮ ਨੂੰ ਤੈਨਾਤ ਕਰਤਾ। ਫਿਰ ਉਹ ਦਸ ਅਗਸਤ ਨੂੰ ਜਦੋਂ ਉੱਥੇ ਆਈਈਡੀ Blast ਹੁੰਦਾ, ਉਦੋਂ ਉਹ ਟੀਮ ਕਿੱਥੇ ਸੀ? ਉਹਨੂੰ ਜਲੰਧਰ ਤੋਂ ਟੀਮ ਬੁਲਾ ਰਹੇ ਆ, ਕੀ ਅੰਮ੍ਰਿਤਸਰ ਕੋਲ ਕੋਈ ਟੀਮ ਨਹੀਂ ਹੈ? ਬਾਰਡਰ ਸ਼ਹਿਰ ਹੈ, ਉਹ ਟੀਮ ਅੰਮ੍ਰਿਤਸਰ ਕੋਲ ਕਿਉਂ ਨਹੀਂ ਹੈਗੀ? ਔਰ ਵੱਡੀ ਗੱਲ ਇਹ ਹੈ ਕਿ ਜਿਹੜਾ ਗੁਰਪ੍ਰੀਤ ਸਿੰਘ ਹੈ, ਕੀ ਇਹਨਾਂ ਕੋਲ ਪ੍ਰੋਪਰ ਆਪਣੀ ਸਕੁਐਡ ਵਾਸਤੇ, ਬੰਬ ਸਕੁਐਡ ਟੀਮ ਜਿਹੜੀ ਇਹਨਾਂ ਨੇ ਰੱਖੀ ਹੋਈ, ਉਹਦੇ ਵਾਸਤੇ ਪ੍ਰੋਪਰ ਗੇਅਰ ਨਹੀਂ ਹੈਗੇ? ਕਿਉਂਕਿ ਇੱਕ ਜਿਹੜਾ ਦੇਖੋ ਬੰਬ ਡਿਫਿਊਜ਼ਰ ਟੀਮ ਹੈ, ਉਹਨੇ ਗੇਅਰ ਪਾ ਕੇ ਜਾਣਾ, ਉਹਦੇ ਇੰਨੀਆਂ ਇੰਜਰੀਜ਼ ਆ ਗਈਆਂ, ਕੈਮੀਕਲ ਐਕਸਪਲੋਜਨ ਹੋ ਗਿਆ, ਅੱਖਾਂ ਉਹਦੀਆਂ ਡੈਮੇਜ ਨੇ, ਕੰਨ ਉਹਦੇ ਡੈਮੇਜ ਨੇ, ਮਤਲਬ ਇਹਨਾਂ ਕੋਲ ਪ੍ਰੋਪਰ ਫੈਸਿਲਿਟੀਜ਼ ਹੀ ਨਹੀਂ ਹੈਗੀਆਂ। ਜਿਹੜੇ ਹੁਣ ਅੱਜ ਕੱਲ੍ਹ ਦਾ ਜੋ ਚੱਲ ਰਿਹਾ ਹੈਗਾ, ਪ੍ਰੋਪਰ ਤੁਸੀਂ ਆਪਣਾ ਸਾਰਾ ਮਟੀਰੀਅਲ ਰੱਖੋ, ਗੇਅਰ ਪਾ ਕੇ ਰੱਖੋ, ਗਾਰਡਸ ਰੱਖੋ ਨਾਲ, ਵੀ ਬੰਬ Blast ਵੀ ਹੋ ਜਾਏ ਐਟਲੀਸਟ ਬੰਦਾ ਤਾਂ ਸੇਫ ਹੋਵੇ। ਕੋਈ ਪ੍ਰੀਕਾਸ਼ਨ ਨਹੀਂ ਲਈ ਗਈ, ਕੋਈ ਉਹਦੇ ਕੋਲ ਕੋਈ ਗਲਵ ਨਹੀਂ ਸੀਗੇ, ਉਂਗਲਾਂ ਉਹਦੀਆਂ ਉੜ ਗਈਆਂ। ਦੇਖੋ ਫਿਰ ਇਹ ਸਾਰਾ ਇੱਕ ਕੁਐਸਚਨ ਮਾਰਕ ਆਇਆ ਗੌਰਮੈਂਟ ਦੇ ਉੱਤੇ ਬਈ ਇਹ ਸਾਰਾ ਕੁਛ ਜਿਹੜਾ ਹੈਗਾ, ਜੋ ਇੰਨੇ ਟੈਕਸ ਲਗਾਏ ਜਾ ਰਹੇ, ਸਾਰਾ ਕੁਛ ਕਿੱਥੇ ਵਰਤਿਆ ਜਾ ਰਿਹਾ? ਜੇ ਤੁਸੀਂ ਆਪਣੇ ਪੁਲਿਸ ਵਾਲਿਆਂ ਦੀ ਸੇਫਟੀ ਵਾਸਤੇ ਨਹੀਂ ਵਰਤਣਾ, ਫਿਰ ਕਿੱਥੇ ਵਰਤਣਾ?
ਅੱਛਾ, ਇੱਕ ਇੱਕ ਸਵਾਲ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਕਿਉਂਕਿ ਪੁਲਿਸ ਦੇ ਉੱਤੇ ਇੱਕ ਵਾਰੀ ਪਹਿਲਾਂ ਵੀ ਹਮਲਾ ਹੋਇਆ ਸੀ। ਕੱਲ੍ਹ ਅਸੀਂ ਬੈਠੇ ਸੀ ਪੁਲਿਸ ਅਧਿਕਾਰੀ ਦੇ ਨਾਲ, ਸਾਬਕਾ ਪੁਲਿਸ ਅਧਿਕਾਰੀ ਨੇ, ਉਹਨਾਂ ਵੀ ਗੱਲ ਚੱਕੀ। ਉਹ ਕਹਿੰਦੇ ਕਿ ਇੱਕ ਵਾਰੀ ਜਦੋਂ ਪਟਿਆਲੇ 'ਚ ਪੁਲਿਸ ਅਫਸਰ ਦਾ, ਪੁਲਿਸ ਅਧਿਕਾਰੀ ਦਾ, ਮਾਫ ਕਰਨਾ, ਗੁੱਟ ਵੱਢਿਆ ਸੀਗਾ, ਉਸੋਂ ਉਦੋਂ ਪੁਲਿਸ ਦਾ ਪ੍ਰਤੀਕਰਮ ਕੁਝ ਵੱਖਰਾ ਸੀਗਾ। ਐਤਕੀ ਵੀ ਉਹ ਪੁਲਿਸ ਅਫੀਸ਼ੀਅਲ ਹੀ ਹੈ, ਭਾਵੇਂ ਉਹ ਬੰਬ ਸਕੁਆਡ ਦਾ ਹਿੱਸਾ ਆ, ਪਰ ਐਤਕੀ ਪੁਲਿਸ ਉੱਦਾਂ ਨਹੀਂ ਨਜ਼ਰ ਆ ਰਹੀ, ਕਿਉਂ?
ਆ ਬਿਲਕੁਲ ਠੀਕ ਗੱਲ ਹੈ ਜੀ, ਤੁਸੀਂ ਜਿਹੜੀ ਠੀਕ ਗੱਲ ਰੇਜ਼ ਕੀਤੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਗੌਰਮੈਂਟ ਸੀਗੀ, ਨਿਹੰਗ ਸਿੰਘਾਂ ਦੀ ਲੜਾਈ ਹੋਈ ਪਟਿਆਲੇ, ਏਐਸਆਈ ਹਰਜੀਤ ਸਿੰਘ ਨੇ, ਹਰਜੀਤ ਸਿੰਘ ਸੀ ਜਿਨ੍ਹਾਂ ਦਾ ਹੱਥ ਵੱਢਿਆ ਗਿਆ ਸੀ, ਉਹਨਾਂ ਨੂੰ ਇਮੀਡੀਏਟਲੀ ਪੀਜੀਆਈ ਪਹੁੰਚਾਤਾ ਗਿਆ। ਉੱਥੇ ਡੀਜੀਪੀ ਤੱਕ ਉੱਥੇ ਪਹੁੰਚ ਗਏ, ਪਹਿਲੇ ਐਡਵਾਂਸ ਪਹੁੰਚੇ ਹੋਏ ਸੀ, ਟੀਮਾਂ ਸਾਰੀਆਂ ਪਹੁੰਚੀਆਂ ਹੋਈਆਂ ਸੀ, ਡਾਕਟਰ ਵੇਟ ਕਰ ਰਹੇ ਸੀ, ਔਰ ਸ਼ਾਮ ਤੱਕ ਉਹਦਾ ਹੱਥ ਜਿਹੜਾ ਜੋੜ ਕੇ ਪੀਜੀਆਈ ਵੱਲੋਂ ਵੀ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਂਦੀ ਹੈ ਬਈ ਜੀ ਹੱਥ ਜੋੜਤਾ ਗਿਆ, ਇਹ ਕਰਤਾ ਗਿਆ, ਮਤਲਬ ਇੰਨਾ ਲਾਈਮਲਾਈਟ 'ਚ ਮਸਲਾ ਆ ਗਿਆ। ਔਰ ਇਹ ਵੀ ਉਹਨਾਂ ਦਾ ਆਪਣਾ ਹੀ ਮੁਲਾਜ਼ਮ ਹੈ, ਇਹਦੇ ਨਾਲ ਵਿਤਕਰਾ ਕਿਉਂ, ਇਹਦੇ ਨਾਲ ਮਤਰੇਆ ਸਲੂਕ ਕਿਉਂ ਕੀਤਾ ਜਾ ਰਿਹਾ? ਉਦੋਂ ਜਦੋਂ ਹੋਇਆ ਸੀਗਾ, ਸਾਰਿਆਂ ਨੇ ਆਪਣੇ ਪਲੇਟਾਂ ਲਾ ਲਈਆਂ ਸੀ ਵੀ ਮੈਂ ਵੀ ਹਰਜੀਤ ਸਿੰਘ, ਮੈਂ ਵੀ ਹਰਜੀਤ ਸਿੰਘ, ਦਫ਼ਤਰਾਂ ਦੇ ਬਾਹਰ ਪਲੇਟਾਂ ਲਾਤੀਆਂ ਸੀ। ਇਹਦੇ ਨਾਲ ਮਤਰੇਆਂ ਵਾਲਾ ਸਲੂਕ ਫਿਰ ਕਿਉਂ ਕੀਤਾ ਜਾ ਰਿਹਾ? ਇਹਨੂੰ ਪ੍ਰਮੋਸ਼ਨ ਦਿਓ, ਇਹਨੂੰ ਜਿਹੜੀ ਹੈਗੀ ਬੰਦਾ ਇਹਦਾ ਜਿਹੜਾ ਹੈਗਾ ਆਪਣੇ ਐਕਸਪੈਂਸਿਸ ਦਿਓ, ਇਹਦੀ ਫੈਮਿਲੀ ਜਿਹੜੀ ਦੌੜ ਭੱਜ ਕਰ ਰਹੀ ਹੈ। ਮੈਡੀਕਲ ਕਲੇਮ ਤਾਂ ਦੇਖੋ, ਮੈਡੀਕਲ ਇੱਕ ਛੋਟੀ ਚੀਜ਼ ਹੈ, ਉਹ ਤਾਂ ਖਰਚੇ ਚਲੋ ਹੁੰਦੇ ਰਹਿਣਗੇ, ਬਟ ਜੋ ਬੰਦੇ ਤੇ ਹੁਣ ਬੀਤਦੀ ਪਈ ਹੈ, ਜੋ ਉਹਦੇ ਜਲਨ ਹੋ ਰਹੀ ਕੈਮੀਕਲ ਨਾਲ, ਜੋ ਉਹਦੇ ਬੰਬ ਦੀਆਂ ਸੱਟਾਂ ਹੈਗੀਆਂ, ਉਹਦੇ ਦਿਮਾਗ ਦੇ ਉੱਤੇ ਜੋ ਸਟ੍ਰੈਸ ਹੈਗਾ, ਜੋ ਉਹਦੀ ਫੈਮਿਲੀ ਭੁਗਤ ਰਹੀ ਹੈ, ਉਹ ਅਸੀਂ ਨਹੀਂ ਦੇ ਆਪਣਾ ਸੋਚ ਸਕਦੇ, ਉਹ ਇਹ ਵੀ ਨਹੀਂ ਸੋਚ ਸਕਦੇ। ਉਹਦਾ ਕੋਈ ਵੀ ਜਿਹੜਾ ਹੈਗਾ ਅਮਾਊਂਟ ਕਹਿ ਲਈਏ, ਕੁਛ ਵੀ ਪੈਸੇ ਕਹਿ ਲਈਏ, ਉਹਦਾ ਹਰਜਾਨਾ ਨਹੀਂ ਭੁਗਤ ਹੋਣਾ।
ਬਈ ਜਿਹੜਾ ਕੋਈ ਥੋੜ੍ਹੇ ਬਹੁਤ ਪੈਸੇ ਦੇ ਕੇ ਜੇ ਸੋਚੀਏ ਵੀ ਉਹਨਾਂ ਦੇ ਜਿਹੜਾ ਮੈਂਟਲ ਟਰੋਮਾ ਤੋਂ ਜਿਹੜੇ ਉਹ ਲੰਘ ਰਹੇ ਨੇ ਕਿ ਉਹ ਕਵਰ ਕਰ ਜਾਣਗੇ, ਉਹ ਨਹੀਂ ਹੋ ਸਕਦਾ। ਪਰ ਇਹ ਹੈ ਕਿ ਇੱਕ ਮੁਲਾਜ਼ਮ ਦਾ ਮਤਰੇਆ ਸਲੂਕ ਕਿਉਂ ਕੀਤਾ ਜਾ ਰਿਹਾ, ਇਹ ਵੱਡਾ ਸਵਾਲ ਹੀ ਆ ਜਿਹੜਾ ਹੈਗਾ ਖੜ੍ਹਾ ਕਰਦਾ ਪੰਜਾਬ ਪੁਲਿਸ ਤੇ ਔਰ ਸਰਕਾਰ ਦੇ ਉੱਤੇ ਕਿ ਬਈ ਇੱਕ ਇੱਦਾਂ ਵਿਤਕਰਾ ਕਿਉਂ ਕੀਤਾ ਜਾ ਰਿਹਾ, ਕੀ ਸਰਕਾਰ ਬਦਲਣ ਨਾਲ ਇਹ ਵੀ ਚੀਜ਼ਾਂ ਬਦਲ ਗਈਆਂ?
ਇਹ ਸਿਚੁਏਸ਼ਨ ਹੁਣ ਵੇਖਣ ਵਾਲੀ ਗੱਲ ਹੈ ਕਿ ਆਖਿਰ ਇਸ ਉੱਤੇ ਪੁਲਿਸ ਪ੍ਰਸ਼ਾਸਨ ਕੀ ਕਰਦਾ ਹੈ, ਕਦੋਂ ਇਸ ਉੱਤੇ ਕੋਈ ਗੱਲ ਜਨਤਕ ਕੀਤੀ ਜਾਂਦੀ ਹੈ, ਜਿਹੜਾ ਪੀੜਿਤ ਨੌਜਵਾਨ ਹੈ ਉਸ ਦੇ ਨਾਲ ਉਸ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਪੁਲਿਸ ਵੱਲੋਂ ਕੀ ਕੁਝ ਕੀਤਾ ਜਾਂਦਾ। ਸਾਰਾ ਕੁਝ ਆਫਟਰ ਆਲ ਪੁਲਿਸ ਦੇ ਉੱਤੇ ਨਿਰਭਰ ਕਰਦਾ ਹੈ, ਕਾਨੂੰਨ ਦੇ ਉੱਤੇ ਨਿਰਭਰ ਕਰਦਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।